ਸਰਦਾਰ ਨਾਹਰ ਸਿੰਘ ਸਾਬਕਾ ਡੀਐਸਪੀ ਜਿਹੜੇ ਸੀ, ਉਹਨਾਂ ਦੇ ਭਰਾ ਭਰਪੂਰ ਸਿੰਘ ਦੀ ਅੰਤਿਮ ਅਰਦਾਸ ਦੇ ਵਿੱਚ ਪੰਜਾਬ ਦੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਆਏ, ਉਹਨਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਸੁਰਜੀਤ ਸਿੰਘ ਰੱਖੜਾ, ਸਾਬਕਾ ਮੰਤਰੀ ਪੰਜਾਬ, ਜਿਨ੍ਹਾਂ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਵੀ ਅਕਾਲੀ ਦਲ ਪੰਜਾਬ ਦੀ ਬੇਸ ਪਾਰਟੀ, ਪੰਜਾਬ ਦੀ ਭਲਾਈ ਦੇ ਲਈ ਅਸੀਂ ਸੁਖਬੀਰ ਬਾਦਲ ਨੂੰ ਬਾਰ-ਬਾਰ ਪਹਿਲੇ ਵੀ ਬੇਨਤੀਆਂ ਕੀਤੀਆਂ ਵੀ ਤੁਸੀਂ ਕੁਝ ਸਮੇਂ ਲਈ ਪਾਰਟੀ ਪ੍ਰਧਾਨਗੀ ਛੱਡ ਦਿਓ, ਲੇਕਿਨ ਉਹ ਸਾਡੀ ਗੱਲ ਨਹੀਂ ਸੁਣੀ। ਹੁਣ ਅਸੀਂ ਕੱਲ ਨੂੰ ਅਕਾਲ ਤਖਤ ਤੇ ਜਾ ਰਹੇ ਹਾਂ, ਅਕਾਲੀ ਦਲ ਉੱਥੇ ਜਾ ਕੇ ਅਰਦਾਸਾਂ ਕਰਾਂਗੇ, ਜੇ ਮਾਫੀ ਵੀ ਮੰਗਾਂਗੇ। ਅਕਾਲ ਤਖਤ ਜੋ ਹੁਕਮ ਲਾਵੇਗਾ, ਜੋ ਸਜ਼ਾ ਲਾਵੇਗਾ, ਅਸੀਂ ਉਸ ਭੁਗਤਣ ਨੂੰ ਵੀ ਤਿਆਰ ਹਾਂ। ਅਸੀਂ ਪੰਜਾਬ ਦੀ ਭਲਾਈ ਦੇ ਲਈ ਕੰਮ ਕਰ ਰਹੇ ਹਾਂ।
ਦੇਖੋ, ਸਾਹਿਬ ਭਰਪੂਰ ਸਿੰਘ, ਇਹ ਜਿਹੜਾ ਪਰਿਵਾਰ ਹੈ ਮਾਜਰੀ ਵਾਲਾ, ਬਹੁਤ ਹੀ ਨੇਕ ਪਰਿਵਾਰ ਹੈ, ਬਹੁਤ ਹੀ ਚੰਗਾ ਪਰਿਵਾਰ ਹੈ। ਸਾਰੀ ਜ਼ਿੰਦਗੀ ਗੁਰਸਿੱਖੀ ਦੇ ਨਾਲ ਜੁੜੇ ਰਹੇ, ਗੁਰਸਿੱਖੀ ਦਾ ਓਟ ਆਸਰਾ ਲੈ ਕੇ ਚੱਲਦੇ ਰਹੇ, ਹਮੇਸ਼ਾ ਗਰੀਬ ਦਾ ਭਲਾ ਕਰਦੇ ਰਹੇ, ਕਦੇ ਮੱਥੇ ਦੇ ਵਿੱਚ ਤਿਉੜੀ ਨਹੀਂ ਪਾਈ। ਇਹੋ ਜਿਹੇ ਇਨਸਾਨ ਬਹੁਤ ਘੱਟ ਹੁੰਦੇ ਨੇ ਜੇ ਲੋਕਾਂ ਦੇ ਸਿਰ ਜੋੜਦੇ ਨੇ। ਤੇ ਮੇਰਾ ਵਾਹ ਵਾਸਤਾ ਤਕਰੀਬਨ 25-30 ਸਾਲ ਦਾ ਸੀ, ਜਿਵੇਂ ਸਾਡੀ ਯਾਰੀ ਸ਼ੁਰੂ ਹੋਈ ਉਹ ਅਖੀਰ ਤੱਕ ਰਹੀ ਹੈ। ਕਦੇ ਸੋਚਿਆ ਨਹੀਂ ਸੀ ਕਿ ਸਾਨੂੰ ਵਿਛੋੜਾ ਦੇ ਕੇ ਐਂ ਚਲੇ ਜਾਣਗੇ। ਮੇਰਾ ਖਿਆਲ ਹੈ ਮਹੀਨਾ ਕੁ ਥੋੜ੍ਹੇ ਢਿੱਲੇ ਰਹੇ, ਮਹੀਨੇ ਦੇ ਵਿੱਚ ਹੀ ਉਹ ਚਲੇ ਗਏ। ਨਹੀਂ, ਜਿੱਡੀ ਵਧੀਆ ਸਿਹਤ ਸੀ ਉਹਨਾਂ ਦੀ, ਜਿੱਡਾ ਬੜਾ ਚਿਹਰਾ ਸੀ, ਜਿੱਡਾ ਉਹਨਾਂ ਦਾ ਨਾਂ ਸੀ, ਐ ਸੋਚੇ ਨਹੀਂ ਸੀ ਕਿ ਇੰਨੀ ਛੇਤੀ ਚਲੇ ਜਾਣਗੇ। ਸੋ ਬਹੁਤ ਦੁੱਖ ਹੋਇਆ ਹੈ। ਜਿੰਨਾ ਉਹ ਕਰੀਏ, ਗੁਰੂ ਅੱਗੇ ਅਰਦਾਸ ਕਰ ਸਕਦੇ ਸੱਚੇ ਪਾਤਸ਼ਾਹ ਅੱਗੇ। ਹੁਣ ਉਹਨਾਂ ਦੇ ਬਾਰੇ ਕੁਝ ਬੋਲਿਆ ਨਹੀਂ ਜਾ ਸਕਦਾ। ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਹੀ ਕਰ ਸਕਦੇ ਹਾਂ, ਹੇ ਸੱਚੇ ਪਾਤਸ਼ਾਹ, ਉਸ ਸਾਡੇ ਮਿੱਤਰ ਨੂੰ, ਦੋਸਤ ਨੂੰ, ਰੰਗਲੇ ਸੱਜਣ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਓ। ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ, ਭੈਣ ਭਰਾਵਾਂ ਨੂੰ ਹਿੰਮਤ ਬਖਸ਼ਿਓ, ਬਲ ਬਖਸ਼ਿਓ ਕਿ ਵਿਛੋੜਾ ਅਸੀਂ ਸਹਿ ਸਕੀਏ।
ਅੱਜ ਪ੍ਰਧਾਨ ਮੰਤਰੀ ਨੇ ਦੇਸ਼ ਕੇ ਲੋਕਾਂ ਨੂੰ ਅਪੀਲ ਕੀਤੀ ਹੈ, ਆਪਣੇ ਮਾਤਾ ਪਿਤਾ, ਆਪਣੇ ਬੱਚੇ ਕੇ ਨਾਮ ਤੇ ਇੱਕ ਪੌਦਾ ਲਾਓ, ਜਿਹੜਾ ਦੇਸ਼ ਦੇ ਵਿੱਚ ਵਾਤਾਵਰਨ ਖਰਾਬ ਹੁੰਦਾ ਜਾ ਰਿਹਾ ਹੈ, ਬਰਸਾਤਾਂ ਘਟ ਰਹੀਆਂ ਲਗਾਤਾਰ। ਤੇ ਕਿਆ ਤੁਸੀਂ ਅਪੀਲ ਕਰਦੇ ਹੋ ਵੀ ਮੰਨ ਲਓ ਹਰ ਵਿਅਕਤੀ ਨੂੰ ਇੱਕ ਪੌਦਾ ਆਪਣੇ ਜਨਮ ਦਿਨ ਤੇ ਉੱਤੇ ਲਾਉਣਾ ਚਾਹੀਏ?
ਦੇਖੋ, ਗੁਰੂ ਅੱਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਕਿ ਸਾਨੂੰ ਸਮਰੱਥਾ ਬਖਸ਼ੇ। ਆਪਣੀ ਡਿਊਟੀ ਬਣਦੀ ਹੈ, ਫਰਜ਼ ਬਣਦਾ ਹੈ ਕਿ ਅਸੀਂ ਦਰਖਤ ਸਾਡੇ ਹਿੰਦੁਸਤਾਨ ਦੇ ਵਿੱਚ ਬਹੁਤ ਸੀ, ਪਰ ਅਸੀਂ ਸਾਰੇ ਪੱਟਤੇ। ਜੇ ਪਾਣੀ ਨਹੀਂ ਤਾਂ ਦਰਖਤ ਨਹੀਂ, ਦਰਖਤ ਨਹੀਂ ਤਾਂ ਇਨਸਾਨ ਨਹੀਂ। ਤੋ ਆਪਣੀ ਡਿਊਟੀ ਬਣਦੀ ਹੈ, ਪਾਣੀ ਵੀ ਸਾਂਭ ਕੇ ਰੱਖੀਏ ਤੇ ਦਰਖਤ ਵੀ ਲਾਈਏ। ਇਹ ਤਾਂ ਆਪਣੀ ਮੋਰਲ ਡਿਊਟੀ ਹੈ, ਇਹ ਕਿਸੇ ਦੇ ਕਹਿਣ ਨਾਲ ਨਹੀਂ, ਕਰਨ ਨਾਲ ਨਹੀਂ। ਉਹਨਾਂ ਨੇ ਕਿਹਾ ਬਹੁਤ ਬਹੁਤ ਧੰਨਵਾਦ, ਪਰ ਆਪਣੀ ਡਿਊਟੀ ਬਣਦੀ, ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਜਿੰਨਾ ਵੀ ਹਰਾ ਭਰਾ ਚੰਗੇ ਦਰਖਤ, ਚੰਗੇ ਬੂਟੇ, ਫਲਦਾਰ ਬੂਟੇ ਲਾ ਸਕਦੇ ਹਾਂ, ਓਨੇ ਅਸੀਂ ਲਾਈਏ। ਇਹ ਕਿਸੇ ਦਾ ਨਹੀਂ, ਆਪਣਾ ਸੰਵਾਰ ਰਹੇ ਹਾਂ। ਜੇ ਆਪਾਂ ਜਿਉਂਦੇ ਰਹਿਣਾ, ਆਪਣੀਆਂ ਆਉਣ ਵਾਲੀਆਂ ਜਨਰੇਸ਼ਨਾਂ ਦੀ ਗੱਲ ਕਰਦੇ ਹਾਂ, ਤਾਂ ਸਾਨੂੰ ਪਲਾਂਟੇਸ਼ਨ ਕਰਨੀ ਪੈਣੀ।
ਦੇਖੋ ਜੀ, ਇੱਕ ਇਨਸਾਨ ਇੱਥੇ ਜਦੋਂ ਆਉਂਦਾ ਹੈ, ਧਰਤੀ ਦੇ ਉੱਪਰ ਆਉਂਦਾ ਹੈ, ਉਹ ਭਾਂਤ ਭਾਂਤ ਦੇ ਜਿਹੜੇ ਕੰਮ ਨੇ ਉਹ ਕਰਕੇ ਜਾਂਦਾ ਹੈ, ਲੋਕਾਂ ਦੇ ਸੇਧ ਲਈ ਦੇ ਕੇ ਜਾਂਦਾ ਹੈ। ਸਾਡਾ ਭਰਪੂਰ ਸਿੰਘ ਜੀ ਦੇ ਪਰਿਵਾਰ ਨਾਲ ਵਧੀਆ ਮੇਲ ਸੀਗਾ, ਕਿਉਂਕਿ ਉਹਨਾਂ ਦੇ ਭਤੀਜੇ ਨੇ ਜਿਹੜੇ ਉਹ ਸਾਡੇ ਭਣੋਈਆ ਵੀ ਨੇ। ਇਸ ਕਰਕੇ ਇਸ ਪਰਿਵਾਰ ਨਾਲ ਸਾਡਾ ਰਿਸ਼ਤੇਦਾਰੀ ਦਾ ਜਿਹੜਾ ਹੈਗਾ, ਅੱਜ ਸਾਨੂੰ ਬੜਾ ਦੁੱਖ ਹੈ ਵੀ ਸਾਡੇ ਵਿੱਚੋਂ ਸਾਡੇ ਕੁੜਮ ਸਾਹਿਬ, ਸਾਡੇ ਜਿਹੜੇ ਮਾਸੜ ਜੀ ਨੇ, ਉਹ ਸਾਡੇ ਫਾਦਰ ਸਾਹਿਬ ਹੋਰਾਂ ਦੇ ਕੁੜਮ ਸਾਹਿਬ ਇੱਥੋਂ ਚਲੇ ਗਏ ਨੇ। ਇਸ ਕਰਕੇ ਪ੍ਰਮਾਤਮਾ ਉਹਨਾਂ ਨੂੰ ਆਪਣੀ ਸ਼ਾਂਤੀ ਬਖਸ਼ੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.